ਗੁਰਦੁਆਰਾ ਸ੍ਰੀ ਗੰਗਸਰ ਸਾਹਿਬ ਜੀ ਦਾ ਇਹ ਪਾਵਨ ਅਸਥਾਨ ਸ੍ਰੀ ਕਰਤਾਰਪੁਰ ਨਗਰ, ਜ਼ਿਲ੍ਹਾ ਜਲੰਧਰ ਵਿਖੇ ਸੁਭਾਇਮਾਨ ਹੈ। ਇਹ ਅਸਥਾਨ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਛੇਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਪਵਿੱਤਰ ਯਾਦ ਵਿੱਚ ਸੁਸ਼ੋਭਿਤ ਹੈ। ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਕਰਤਾਰਪੁਰ ਨਗਰ ਵਸਾ ਕੇ ਨਗਰ ਨਿਵਾਸੀਆਂ ਲਈ ਪਾਣੀ ਦੀ ਜ਼ਰੂਰਤ ਨੂੰ ਮੁੱਖ ਰੱਖਦਿਆਂ ਸੰਮਤ 1656 ਵਿੱਚ ਇੱਥੇ ਇੱਕ ਖੂਹ ਲਗਵਾਇਆ। ਗੁਰਦੁਆਰਾ ਸ੍ਰੀ ਗੰਗਸਰ ਸਾਹਿਬ ਜੀ ਨਾਲ ਸੰਬੰਧਿਤ ਪ੍ਰਚਲਿਤ ਮੁੱਖ ਸਾਖੀ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸੇਵਕ ਭਾਈ ਵਿਸਾਖੀ ਰਾਮ ਤੋਂ ਗੰਗਾ ਨਦੀ ਵਿੱਚ ਡਿੱਗਾ ਗੜਵਾ ਇਸ ਖੂਹ ਤੋਂ ਪ੍ਰਗਟ ਕਰਾਉਣ ਵਾਲੀ ਹੈ, ਜੋ ਇਸ ਤਰ੍ਹਾਂ ਹੈ ਕਿ ਇੱਕ ਵਾਰੀ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਵਿਸਾਖੀ ਰਾਮ ਨਾਮ ਦੇ ਇੱਕ ਸ਼ਰਧਾਲੂ ਨੇ ਹਰਿਦੁਆਰ ਜਾ ਕੇ ਗੰਗਾ ਇਸ਼ਨਾਨ ਕਰਨ ਦੀ ਇੱਛਾ ਪ੍ਰਗਟ ਕੀਤੀ, ਜਿਸ ਤੇ ਸਤਿਗੁਰਾਂ ਨੇ ਫਰਮਾਇਆ ਕਿ ਭਾਈ ਇੱਥੇ ਹੀ ਇਸ਼ਨਾਨ ਕਰ ਲੈ, ਇਹ ਸਕਰਗੰਜ ਖੂਹ ਗੰਗਾ ਦੇ ਬਰਾਬਰ ਹੀ ਰਚਿਆ ਹੈ। ਸਿੱਖ ਨੇ ਗੁਰੂ ਪਾਤਸ਼ਾਹ ਜੀ ਨੂੰ ਹਰ ਸਾਲ ਹਰਿਦੁਆਰ ਜਾ ਕੇ ਇਸ਼ਨਾਨ ਕਰਨ ਦੇ ਆਪਣੇ ਪ੍ਰਣ ਬਾਰੇ ਦੱਸਿਆ। ਗੁਰੂ ਪਾਤਸ਼ਾਹ ਜੀ ਨੇ ਭਾਈ ਵਿਸਾਖੀ ਰਾਮ ਨੂੰ 3 ਵਾਰੀ ਮਨਾ ਕੀਤਾ, ਪਰ ਉਹ ਨਾ ਮੰਨੇ ਤੇ ਗੰਗਾ ਜਾਣ ਦੀ ਇੱਛਾ ਗੁਰੂ ਜੀ ਨੂੰ ਦੱਸੀ, ਜਿਸ ਤੋਂ ਬਾਅਦ ਗੁਰੂ ਪਿਤਾ ਜੀ ਨੇ ਫਰਮਾਇਆ ਕਿ ਜੇ ਤੂੰ ਜ਼ਰੂਰ ਜਾਣਾ ਹੀ ਹੈ ਤਾਂ ਸਾਡਾ ਗੜਵਾ ਵੀ ਲੈ ਜਾ, ਉੱਥੋਂ ਜਲ ਭਰ ਲਿਆਈ। ਸਿੱਖ ਗੜਵਾ ਲੈ ਗਿਆ ਤੇ ਉੱਥੇ ਜਾ ਕੇ ਗੰਗਾ ਇਸ਼ਨਾਨ ਕੀਤਾ, ਪਰ ਜਦੋਂ ਉਹ ਗੁਰੂ ਪਾਤਸ਼ਾਹ ਜੀ ਦਾ ਗੜਵਾ ਭਰਨ ਲੱਗਾ ਤਾਂ ਗੜਵਾ ਉਹਦੇ ਹੱਥੋਂ ਛੁੱਟ ਗਿਆ। ਉਹਨੇ ਬਹੁਤ ਲੱਭਿਆ ਪਰ ਗੜਵਾ ਨਾ ਲੱਭਾ, ਜਿਸ ਤੋਂ ਬਾਅਦ ਉਹ ਇੱਕ ਦੂਜਾ ਗੜਵਾ ਜਲ ਨਾਲ ਭਰ ਕੇ ਲੈ ਆਇਆ ਤੇ ਗੁਰੂ ਜੀ ਦੇ ਅੱਗੇ ਰੱਖ ਦਿੱਤਾ। ਗੜਵੇ ਨੂੰ ਵੇਖ ਸਤਿਗੁਰਾਂ ਨੇ ਫਰਮਾਇਆ ਕਿ ਭਾਈ ਇਹ ਗੜਵਾ ਸਾਡਾ ਨਹੀਂ ਹੈ। ਤਾਂ ਭਾਈ ਵਿਸਾਖੀ ਰਾਮ ਨੇ ਗੁਰੂ ਜੀ ਨੂੰ ਦੱਸਿਆ ਕਿ ਹੇ ਸੱਚੇ ਪਾਤਸ਼ਾਹ, ਉਹ ਗੜਵਾ ਤਾਂ ਜਲ ਭਰਨ ਲੱਗਿਆ ਗੰਗਾ ਵਿੱਚ ਡਿੱਗ ਪਿਆ ਸੀ ਤੇ ਬਹੁਤ ਲੱਭਣ ਤੇ ਵੀ ਨਾ ਲੱਭਾ, ਇਸੇ ਲਈ ਇੱਕ ਨਵਾਂ ਗੜਵਾ ਲੈ ਕੇ ਉਸ 'ਚ ਜਲ ਭਰ ਲਿਆਇਆ ਹਾਂ। ਗੁਰੂ ਜੀ ਨੇ ਬਚਨ ਕੀਤਾ, ਭਾਈ ਗੜਵਾ ਗੰਗਾ ਦੇ ਪ੍ਰਵਾਹ ਵਿੱਚ ਗਿਰਿਆ ਹੈ ਤੇ ਅਸੀਂ ਇੱਥੇ ਹੀ ਕਢਵਾ ਲਵਾਂਗੇ। ਜਿਸ ਤੋਂ ਬਾਅਦ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਉੱਠ ਕੇ ਸਕਰਗੰਜ ਖੂਹ ਤੇ ਆਏ ਤੇ ਬਚਨ ਕੀਤਾ, ਹੇ ਗੰਗਾ, ਤੂੰ ਜੋ ਸਾਡਾ ਗੜਵਾ ਲਿੱਤਾ ਹੈ ਉਹ ਸਾਨੂੰ ਇੱਥੇ ਹੀ ਦੇ ਦਿਓ।
ਸੋ ਗੰਗਾ ਨੇ ਧੰਨ ਭਾਗ ਜਾਣ ਕੇ ਜਿਸ ਵੇਲੇ ਖੂਹ ਵਿੱਚ ਪ੍ਰਵੇਸ਼ ਕੀਤਾ ਤਾਂ ਜਲ ਨੇ ਬੜੇ ਜ਼ੋਰ ਨਾਲ ਉਛਾਲਾ ਖਾਧਾ, ਜਿਸ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਨੇ ਉਸ ਸਿੱਖ ਨੂੰ ਆਪਣੇ ਪਾਸ ਬੁਲਾ ਇਹ ਹੁਕਮ ਕੀਤਾ ਕਿ ਸਤਨਾਮ ਦਾ ਜਾਪ ਕਰਕੇ ਖੂਹ ਚੋਂ ਗੜਵਾ ਕੱਢ ਲਿਆਓ। ਸਿੱਖ ਨੇ ਗੁਰੂ ਜੀ ਦੀ ਆਗਿਆ ਅਨੁਸਾਰ ਜਲ ਵਿੱਚ ਚੁੱਭੀ ਲਾਈ ਤੇ ਗੜਵਾ ਕੱਢ ਲਿਆਂਦਾ। ਜਿਸ ਤੋਂ ਬਾਅਦ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਗੰਗਾ ਇਸ਼ਨਾਨ ਦੇ ਮਹਾਤਮ ਦਾ ਵਹਿਮ ਦੂਰ ਕਰਨ ਲਈ ਇਸ ਖੂਹ ਦਾ ਇਸ਼ਨਾਨ ਦੱਸਦਿਆਂ ਫਰਮਾਇਆ, ਸਕਰ ਗੰਗ ਇਹ ਨਾਮ ਧਰਾਇਓ, ਗੰਗਾ ਤੇ ਹਮ ਅਧਿਕ ਲਖਾਇਓ। ਜੋ ਬਾਂਛਾ ਕਰ ਇਹ ਠਾਂ ਆਵੈ, ਮਨ ਬਾਂਛਤ ਬਰ ਸਭ ਹੀ ਪਾਵੈ। ਉਪਰੋਕਤ ਘਟਨਾ ਤੋਂ ਬਾਅਦ ਹੀ ਇਸ ਖੂਹ ਦਾ ਨਾਂ gangsar ਪੈ ਗਿਆ ਤੇ ਇਹ ਅਸਥਾਨ ਗੁਰਦੁਆਰਾ ਸ੍ਰੀ ਗੰਗਸਰ ਸਾਹਿਬ ਜੀ ਦੇ ਨਾਂ ਨਾਲ ਪ੍ਰਚਲਿਤ ਹੋ ਗਿਆ। ਹੁਣ ਇਸ ਅਸਥਾਨ ਤੇ ਸਰੋਵਰ ਬਣ ਚੁੱਕਾ ਹੈ, ਜਿਸ ਵਿੱਚ gangsar ਖੂਹ ਦਾ ਜਲ ਪਾਇਆ ਗਿਆ ਹੈ। ਖੂਹ ਦੇ ਨੇੜੇ ਜਿਸ ਥਾਂ ਧੰਨ ਬਾਣੀ ਕੇ ਬੋਹਿਥ ਗੁਰੂ ਪਿਤਾ ਜੀ ਦੀਵਾਨ ਸਜਾਉਂਦੇ ਸਨ, ਹੁਣ ਉਸ ਅਸਥਾਨ ਦਾ ਨਾਂ ਮੰਜੀ ਸਾਹਿਬ ਹੈ। ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਵੀ ਇੱਥੇ ਬਿਰਾਜ ਕੇ ਸੰਗਤਾਂ ਨੂੰ ਧਰਮ ਉਪਦੇਸ਼ ਦ੍ਰਿੜ ਕਰਾਉਂਦੇ ਰਹੇ ਹਨ ਤੇ ਇੱਥੇ ਹੀ ਆਪ ਜੀ ਨੇ ਮੁਗਲਾਂ ਦੇ ਜ਼ੁਲਮ ਵਿਰੁੱਧ ਚੌਥੀ ਜੰਗ ਲੜੀ ਤੇ ਫਤਿਹ ਹਾਸਲ ਕੀਤੀ। ਇੱਥੇ ਹੀ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਆਪਣੇ ਬਾਗੀ ਜਰਨੈਲ ਪੈਂਦੇ ਖਾਂ ਨੂੰ ਮਾਰਿਆ ਸੀ ਤੇ ਗੁਰਦੁਆਰਾ gangsar ਸਾਹਿਬ ਜੀ ਦੇ ਇਸੇ ਅਸਥਾਨ ਦੇ ਨਾਲ ਹੀ ਆਪਣਾ ਕਮਰ ਕੱਸਾ ਖੋਲ੍ਹ ਕੇ ਦਮ ਲਿਆ ਸੀ, ਜਿਸ ਕਰਕੇ ਹੁਣ ਇਸ ਅਸਥਾਨ ਦਾ ਨਾਂ ਦਮਦਮਾ ਸਾਹਿਬ ਹੈ ਤੇ ਇਹ ਅਸਥਾਨ ਗੁਰਦੁਆਰਾ ਸ੍ਰੀ ਗੰਗਸਰ ਸਾਹਿਬ ਅਤੇ ਸੰਗਮ ਸਿਨੇਮੇ ਦੇ ਬਿਲਕੁਲ ਵਿਚਕਾਰ ਹੈ। ਜੇ ਆਪ ਜੀ ਨੂੰ ਵੀਡੀਓ ਵਧੀਆ ਲੱਗੀ ਹੋਵੇ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।